ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Takhat Panjab, ਮੈਂ ਤੁਹਾਡੇ ਨਾਲ ਸੁਖਵਿੰਦਰ ਸਿੰਘ। ਮੇਰੇ ਨਾਲ ਉੱਘੇ ਸਿਆਸੀ ਮਾਹਰ ਪ੍ਰੋਫੈਸਰ ਮਨਜੀਤ ਸਿੰਘ ਜੀ ਮੌਜੂਦ ਨੇ। ਹੁਣ ਤੱਕ ਦੀਆਂ ਵੱਡੀਆਂ ਖਬਰਾਂ ਤੇ ਵੱਡੇ ਮੁੱਦਿਆਂ ਉੱਤੇ ਚਰਚਾ ਕਰਾਂਗੇ। ਉਮੀਦ ਹੈ ਕਿ ਤੁਸੀਂ ਆਪਣੇ ਵਿਚਾਰ ਪੰਜਾਬੀ ਚ ਕਮੈਂਟ ਕਰੋਗੇ ਤੇ ਲਾਈਕ ਸ਼ੇਅਰ ਜ਼ਰੂਰ ਕਰੋਗੇ। ਸਵਾਗਤ ਹੈ ਤੁਹਾਡਾ ਪ੍ਰੋਫੈਸਰ ਸਾਹਿਬ।
ਬਹੁਤ ਬਹੁਤ ਧੰਨਵਾਦ ਸੁਖਵਿੰਦਰ ਜੀ।
Faridkot Lok Sabha ਸੀਟ ਦੀ ਗੱਲ ਕਰਦੇ ਹਾਂ, ਇਹ ਸੀਟ ਕਾਫੀ ਹੋਟ ਸੀਟ ਬਣੀ ਹੋਈ ਹੈ। ਹੰਸਰਾਜ ਹੰਸ ਦੇ ਪਿੱਛੇ ਉਹ ਆਪ ਕਹਿੰਦੇ ਨੇ ਕਿ ਕਿਸਾਨ ਤਾਂ ਮੇਰੇ ਮਗਰ ਹੱਥ ਧੋ ਕੇ ਪੈ ਗਏ, ਏਦਾਂ ਕਹਿ ਲਓ ਕਿ ਉਹ ਆਪਣੇ ਕਹਿਣਾ ਚਾਹੁੰਦੇ ਨੇ ਕਿ ਮੇਰੀ ਜਾਨ ਦੇ ਦੁਸ਼ਮਣ ਬਣੇ ਹੋਏ ਨੇ। ਜਿਸ ਤਰੀਕੇ ਨਾਲ ਲਗਾਤਾਰ ਵੀਡੀਓ ਸਾਹਮਣੇ ਆ ਰਹੀਆਂ, bjp ਦੇ ਉਮੀਦਵਾਰ ਨੇ, ਪ੍ਰਧਾਨ ਮੰਤਰੀ ਸਾਹਿਬ ਵੀ ਥਾਪੜਾ ਦੇ ਗਏ, ਪਰ ਦੇਖੋ ਹੇਠਾਂ ਜਿਹੜੀ ਕੈਂਪੇਨ ਹੈ ਉਹ ਕਿਵੇਂ ਚੱਲਦੀ ਹੈ ਜਾਂ ਉਹਦਾ ਅਸਰ ਕਿਵੇਂ ਹੁੰਦਾ। ਕਰਮਜੀਤ ਅਨਮੋਲ aam aadmi party ਵੱਲੋਂ ਨੇ। ਸੀਟ ਇਸ ਕਰਕੇ ਕਾਫੀ ਦਿਲਚਸਪ ਹੁੰਦੀ ਹੈ ਕਿ ਅੱਗੇ ਮੁਹੰਮਦ ਸਦੀਕ ਸੀਗੇ, ਉਹ ਵੀ ਕਲਾਕਾਰੀ ਦੀ ਲਾਈਨ ਚੋਂ ਆਏ ਸੀ, ਹੁਣ ਇਹ ਵੀ ਉਸ ਪਾਸਿਓਂ ਆਏ ਨੇ। ਇਹਨਾਂ ਨੂੰ bhagwant mann ਸਾਹਿਬ ਦਾ ਥਾਪੜਾ ਹੈ, ਕਾਂਗਰਸ ਦੇ ਵੱਲੋਂ ਆਪਣੇ ਉਮੀਦਵਾਰ ਨੂੰ ਚੋਣ ਮੈਦਾਨ ਵਿੱਚ ਉੱਥੇ ਉਤਾਰਿਆ ਗਿਆ, ਅਕਾਲੀ ਦਲ ਵੀ ਆਪਣੇ ਚੋਣ ਮੈਦਾਨ ਦੇ ਉਮੀਦਵਾਰ ਉਤਾਰੀ ਬੈਠਾ। ਲਗਾਤਾਰ ਮੁਕਾਬਲਾ ਦਿਲਚਸਪੀ ਇਸ ਕਰਕੇ ਨਜ਼ਰ ਆਉਂਦਾ ਹੈ ਕਿ ਲੋਕਾਂ ਦੇ ਹੁਣ ਟੇਸਟ ਦੀ ਗੱਲ ਹੁੰਦੀ ਹੈ ਨਾ ਕਿ ਅੱਗੇ ਗੁਰਦਾਸਪੁਰ ਦੇ ਵਿੱਚ ਬਾਹਰੋਂ ਲਿਆ ਕੇ ਸਨੀ ਦਿਓਲ ਹੋਰਾਂ ਨੂੰ ਖੜਾ ਕੀਤਾ, ਮਤਲਬ ਕਲਾਕਾਰਾਂ ਦੀ ਸਿਆਸਤ ਕਿੰਨੀ ਕੁ ਸਫਲ ਰਹੀ punjab ਦੇ ਵਿੱਚ। ਇਹਦੇ ਨਾਲ ਇਹ ਵੀ ਸਵਾਲ ਪ੍ਰੋਫੈਸਰ ਸਾਹਿਬ ਜੁੜਦੇ ਨੇ, ਇਹਦੀ ਦੱਸਿਓ ਧਰਾਤਲ ਦੀ ਪੋਜੀਸ਼ਨ ਕਿੱਦਾਂ ਦੀ ਚੱਲ ਰਹੀ ਹੈ, ਕਿ ਮਤਲਬ ਕਿ ਕਿਹੜੀ ਪਾਰਟੀ ਲੱਗਦਾ, ਕਿਹਦਾ ਹੱਥ ਉੱਪਰ ਲੱਗਦਾ, ਜਾਂ ਉਮੀਦਵਾਰ ਦੇ ਵਜੋਂ ਵੀ ਸਮਝੀਏ ਅਸੀਂ ਕਿ ਕਿਹੜਾ ਲੋਕਾਂ ਨੂੰ ਭਾਉਂਦਾ ਨਜ਼ਰ ਆਉਂਦਾ ਇੱਥੇ।
ਦੇਖੋ, ਫਰੀਦਕੋਟ ਵੀ ਜਿਸ ਤਰ੍ਹਾਂ ਮੈਂ ਲੁਧਿਆਣੇ ਦੀ ਗੱਲ ਕਰਦਾ ਸੀ, ਹਾਲਾਂਕਿ ਕਾਂਗਰਸ ਦਾ ਵੀ ਕਾਫੀ ਰਿਹਾ ਲੁਧਿਆਣੇ 'ਚ, ਫਰੀਦਕੋਟ ਵੀ ਇਸੇ ਤਰੀਕੇ ਨਾਲ ਕਾਫੀ ਹੱਦ ਤੱਕ ਕਿਸੇ ਵੇਲੇ ਅਕਾਲੀਆਂ ਦਾ ਪ੍ਰਭਾਵ ਥੱਲੇ ਉਹ ਏਰੀਏ 'ਚ ਉਹਨਾਂ ਦੇ ਵੋਟਰ, ਉਹਨਾਂ ਦੀ ਪਾਰਟੀ ਹੈਗੀ ਹੈ। ਪਰ ਕਿਉਂਕਿ ਹੁਣ ਦੇਖੋ ਪੁਰਾਣੀਆਂ ਗੱਲਾਂ ਜਿਹੜੇ ਉਹ ਨਹੁੰ ਮਾਸ ਦੇ ਰਿਸ਼ਤੇ ਦੇ ਅਸਰ ਸੀਗੇ ਨਾ, ਉਹ ਹੁਣ ਤੱਕ ਹੁਣ ਉਹਦੇ ਪ੍ਰਭਾਵ ਜਿਹੜੇ ਨੈਗੇਟਿਵ ਪ੍ਰਭਾਵ ਆ ਪਾਰਟੀ ਨੂੰ ਕਮਜ਼ੋਰ ਕਰਨਾ, ਉਹ ਤੇ ਨਜ਼ਰ ਆਉਂਦਾ ਹੀ ਹੈ। ਇਹ ਤੇ ਨਹੀਂ ਕਹਿ ਸਕਦੇ ਕਿ ਉਹ ਨੰਬਰ 2 ਤੇ ਜਾਂ ਨੰਬਰ 1 ਤੇ ਸ਼੍ਰੋਮਣੀ ਅਕਾਲੀ ਦਲ ਇਸ ਵੇਲੇ ਹੈ, ਪਰ ਫਿਰ ਵੀ ਇਹ ਕਿਹਾ ਜਾ ਸਕਦਾ ਕਿ ਮੈਂ ਜਿਸ ਤਰ੍ਹਾਂ ਪਹਿਲਾਂ ਕਿਹਾ ਸੀ ਲੁਧਿਆਣੇ ਦੇ ਬਾਰੇ ਕਿ ਇੱਥੇ ਵੀ ਉਹਨਾਂ ਦੀ ਜੜ ਲੱਗਣੀ ਜਾਂ ਉੱਥੇ ਥੋੜ੍ਹਾ ਜਿਹਾ ਮੋੜਾ ਪੈ ਜਾਣਾ ਕਿਸੇ ਨੂੰ ਕਿਸੇ ਬਿਮਾਰੀ ਤੋਂ, ਉਸ ਕਿਸਮ ਦਾ ਤੇ ਕੰਮ ਸ਼ੁਰੂ ਹੋਊਗਾ, ਕਿਉਂਕਿ ਫਿਰ ਲੋਕਾਂ ਕੋਲੋਂ ਵਿਰੋਧਤਾ ਕਰਨ ਦਾ ਕੋਈ ਬਹੁਤਾ ਬਹਾਨਾ ਨਹੀਂ ਹੁੰਦਾ। ਅੱਗੇ bjp ਕਰਕੇ ਭੰਡ ਸਕਦੇ, ਇਹ ਤੇ ਬਹੁਤ ਚੰਗਾ ਕੀਤਾ, ਨਹੀਂ ਤੇ ਆਟੇ ਨਾਲ ਪਰੇਥਣ ਕਹਿੰਦੇ ਲੱਗ ਜਾਣ ਦਾ, ਇਹਨਾਂ ਨੇ ਐਵੇਂ ਮੁਫਤ ਦੇ ਹੀ ਕਾਲੇ ਝੰਡੇ ਦੇਖੀ ਜਾਣੇ ਸੀਗੇ। ਤੇ ਉਹ ਬਹੁਤ ਵੇਲੇ ਸਿਰ ਬਚਾਅ ਕਰ ਲਿਆ ਜਿਸ ਤਰ੍ਹਾਂ ਵੀ ਹੋ ਗਿਆ, ਨਹੀਂ ਤੇ ਜੋ ਐਂਟੀ ਇਨਕੰਬੈਂਸੀ ਤੇ ਇਹਨਾਂ ਨੂੰ ਸਗੋਂ ਜ਼ਿਆਦਾ ਲੋਕਾਂ ਨੇ ਗੁੱਸੇ 'ਚ ਲੈਣਾ ਸੀ ਵੀ ਇਹ ਤੇ ਸਾਡੇ ਹੋ ਕੇ ਉੱਥੇ ਦੇ ਕਿਉਂ ਬਣਦੇ ਆ। ਇਹ ਬਹੁਤ ਸਟ੍ਰੈਟਜੀਕਲੀ ਜਿਹਨੇ ਵੀ ਸੋਚਿਆ, sukhbir singh badal ਉਹਨਾਂ ਨੇ ਸੋਚਿਆ ਜਾਂ ਉਹਨਾਂ ਦੇ ਐਡਵਾਈਜ਼ਰਾਂ ਨੇ ਸੋਚਿਆ, ਇਹ ਚੰਗਾ ਹੋ ਗਿਆ, ਕਿਸਮਤ ਚੰਗੀ ਹੈ। ਜਿੱਤਣਾ ਹਾਰਨਾ ਬਾਅਦ ਦੀ ਗੱਲ ਹੈ, ਪਹਿਲਾਂ ਪਾਰਟੀ ਬਚਾਉਣੀ, ਆਪਣੀ ਰਾਜਨੀਤਿਕ ਛਵੀ ਬਚਾਉਣੀ, ਉਹ ਵੀ ਬਹੁਤ ਜ਼ਰੂਰੀ ਹੁੰਦੀ ਆ। ਉਹ ਫਰੀਦਕੋਟ 'ਚ ਇਹਨਾਂ ਦੇ ਹੁਣ ਦੇਖੋ ਕੈਂਡੀਡੇਟ ਰਾਜਵਿੰਦਰ ਸਿੰਘ ਹੈਗੇ, ਹੁਣ ਉੱਥੇ ਰਾਜਵਿੰਦਰ ਸਿੰਘ ਇੱਕ ਖਾਲਸਾਈ ਜਿਹੜੇ ਬੇਸ ਹੈਗਾ ਜਾਂ ਵੋਟਾਂ ਦਾ ਆਧਾਰ ਆ ਜਾਂ ਸਿੱਖੀ ਦਾ ਵੋਟ ਆਧਾਰ ਆ, ਪੇਂਡੂ ਵੋਟ ਆਧਾਰ ਹੈ, ਤੁਸੀਂ ਇੰਝ ਕਹਿ ਲਓ ਕਿ ਮਤਲਬ ਉਸ ਕਿਸਮ ਦੇ ਉਹਦੇ ਇੱਕ ਹੋਇਆ ਕੀ ਹੈ ਕਿ ਦੋ ਇੰਡੀਪੈਂਡੈਂਟ, ਇੱਕ ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਾ ਕੈਂਡੀਡੇਟ ਖੜਾ ਹੋ ਗਿਆ, ਉਹ ਹੈਗਾ ਬਲਦੇਵ ਸਿੰਘ ਗਾਗਰਾ, ਉਹ ਸਿਮਰਨਜੀਤ ਸਿੰਘ ਮਾਨ ਹੁਣਾਂ ਵੱਲੋਂ ਇੱਕ ਉਹ ਕੈਂਡੀਡੇਟ ਖੜਾ ਹੋ ਗਿਆ, ਤੇ ਇੱਕ ਬੇਅੰਤ ਸਿੰਘ ਹੁਣਾਂ ਦਾ ਉਹ ਜਿਹੜਾ ਇੰਦਰਾ ਗਾਂਧੀ ਵਾਲੇ ਕੇਸ ਵਿੱਚ, ਮਰਡਰ ਕੇਸ ਵਿੱਚ ਉਹਨਾਂ ਦਾ ਜਿਹੜਾ ਸ਼ਹਿਜ਼ਾਦਾ ਬੇਟਾ ਹੈਗਾ, ਉਹ ਇੰਡੀਪੈਂਡੈਂਟ ਕੈਂਡੀਡੇਟ ਸਰਬਜੀਤ ਸਿੰਘ ਖਾਲਸਾ ਖੜੇ ਹੋ ਗਏ। ਹੁਣ ਜੇ ਤੁਸੀਂ ਇਹ ਦੇਖੋ ਕਿ ਸਰਬਜੀਤ ਸਿੰਘ ਖਾਲਸਾ ਪਹਿਲਾਂ ਉਹਨਾਂ ਦੇ ਜਿਹੜੇ 99 ਚ ਬਿਮਲ ਖਾਲਸਾ ਜਿਹੜੀ ਆ ਉੱਥੋਂ ਜਿੱਤੀ ਸੀਗੀ, ਉਹ ਉਦੋਂ ਤੇ ਬਹੁਤ ਸਾਰਾ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵਾਲਾ ਮਾਨ ਉਹਨਾਂ ਦੀ ਬੱਲੇ ਬੱਲੇ ਉਹਨਾਂ ਦਿਨਾਂ ਚ ਹੋਈ ਸੀ ਤੇ ਉਦੋਂ ਉਹ ਵੀ ਜਿੱਤ ਗਈ ਸੀ। ਹੁਣ ਉਦੋਂ ਬਾਅਦ ਇਹ ਇੱਕ ਇੰਡੀਪੈਂਡੈਂਟ ਕੈਂਡੀਡੇਟ ਦੇ ਤੌਰ ਦੇ ਉੱਤੇ ਇੱਥੋਂ ਖੜੇ ਆ। ਇਹ ਮੈਂ ਇਹ ਸੋਚ ਰਿਹਾ ਸੀ ਵੀ ਜੇ ਹੁਣ ਇਹਨਾਂ ਨੂੰ ਵੋਟਾਂ ਪੈਣਗੀਆਂ, ਵੋਟਾਂ ਉਹਨਾਂ ਨੂੰ ਵੀ ਕੁਝ ਪੈ ਜਾਣੀਆਂ। ਜਿਵੇਂ ਸਾਡੇ ਲੋਕਾਂ ਦੇ ਵਿੱਚ ਇਹ ਤੇ ਹੈ ਹੀ ਆ ਨਾ ਕਿ ਉੱਥੇ ਖਡੂਰ ਸਾਹਿਬ ਦੇ ਉੱਤੋਂ ਉੱਥੇ ਵੋਟਾਂ ਜਦੋਂ ਪੈ ਜਾਣੀਆਂ ਜੇਲ੍ਹ ਦੇ ਵਿੱਚ ਹੀ ਤੇ ਬੰਦ ਤੋਂ ਇਹਨਾਂ ਨੂੰ
ਅੰਮ੍ਰਿਤਪਾਲ ਸਿੰਘ।
ਅੰਮ੍ਰਿਤਪਾਲ ਸਿੰਘ ਹੁਣਾਂ ਨੂੰ, ਮੇਰਾ ਅਮਰਜੀਤ ਮੂੰਹ ਚ ਨਾਂ ਆ ਰਿਹਾ ਸੀ, ਅੰਮ੍ਰਿਤਪਾਲ ਹੁਣਾਂ ਨੂੰ ਜਦੋਂ ਉੱਥੋਂ ਵੋਟਾਂ ਪੈ ਜਾਣੀਆਂ ਆ, ਉਹ ਵੀ ਲੋਕਾਂ ਦਾ ਅੰਦਾਜ਼ਾ ਕਿ ਖਾਸੀਆਂ ਵੋਟਾਂ ਪੈ ਜਾਣਗੀਆਂ। ਹੁਣ ਕਿੰਨਾ ਕੁ ਲੋਕ ਕਿੱਦਾਂ ਆਏ ਤੇ ਆਪਣੇ ਆਪ 'ਚ ਇੱਕ ਸਾਡੇ ਲਈ ਬੜੀ ਸਟੱਡੀ ਵਾਲੀ ਗੱਲ ਹੋਊਗੀ ਕਿ ਲੋਕ ਵੋਟਾਂ ਕਿਵੇਂ ਪਾਉਂਦੇ ਆ ਤੇ ਕਿਉਂ ਪਾਉਂਦੇ ਆ, ਉਹਦੀ ਤੇ ਹੁਣ ਬਾਅਦ 'ਚ ਦੇਖਾਂਗੇ। ਇਸ ਤਰੀਕੇ ਨਾਲ ਇਹਨਾਂ ਦਾ ਵੀ ਹਾਲਾਂਕਿ ਕੋਈ ਬਹੁਤ ਧੂੰਆਂਧਾਰ ਕੋਈ ਪ੍ਰਚਾਰ ਨਹੀਂ ਹੈ, ਕੋਈ ਬਹੁਤ ਜਥੇਬੰਦੀ ਨਹੀਂ ਹੈ, ਕੋਈ ਬਹੁਤ, ਮੈਨੂੰ ਕੁਝ ਲੋਕਾਂ ਨੇ ਇਹ ਕਹਿਣਾ ਸ਼ੁਰੂ ਕੀਤਾ ਕਿ ਭਾਈ ਸਾਡੇ ਲਈ ਇਹ ਇੱਜ਼ਤ ਦਾ ਮਾਮਲਾ ਵੀ ਆ, ਮੰਨ ਲਓ ਇਹ ਇਹਨਾਂ ਦੀ ਸਰਬਜੀਤ ਸਿੰਘ ਖਾਲਸਾ ਦੀ ਜ਼ਮਾਨਤ ਹੀ ਜ਼ਬਤ ਹੋ ਜਾਂਦੀ ਆ, ਵੀ ਇਹ ਸਾਡੇ ਸਿੱਖਾਂ ਲਈ ਨਮੋਸ਼ੀ ਦੀ ਗੱਲ ਹੋਊਗੀ ਵੀ ਅਸੀਂ ਐਡੀ ਵੱਡੀ ਕੁਰਬਾਨੀ ਉਹਨਾਂ ਦੇ ਪਿਤਾ ਦੀ ਤੇ ਅਸੀਂ ਉਹਨਾਂ ਦੀ ਜ਼ਮਾਨਤ ਜ਼ਬਤ ਕਰਵਾਤੀ। ਦੇਖੋ ਕਿਹੋ ਜਿਹੇ ਫੈਕਟਰ ਜਿਹੜੇ ਆ ਧਰਾਤਲ ਤੇ ਜਦੋਂ ਵੋਟ ਬੰਦਾ ਪਾਉਂਦਾ ਉਹ ਕੰਮ ਕਰਦੇ ਆ ਤੇ ਕਿਹੋ ਜਿਹੇ ਪ੍ਰਚਾਰ ਕੰਮ ਕਰਦੇ ਆ। ਤੇ ਜਦੋਂ ਇਹੋ ਜਿਹੀ ਚੱਲੂਗੀ ਜੇ ਤੇ ਉਹ ਨੈਚੁਰਲੀ ਮੈਨੂੰ ਲੱਗਦਾ ਕਿ ਜਿਹੜਾ ਸਭ ਤੋਂ ਵੱਡਾ ਅਸਰ ਹੋਊਗਾ ਵੋਟ ਆਧਾਰ ਤੇ ਉਹ ਅਕਾਲੀ ਦਲ ਤੇ ਹੋਊਗਾ, ਇਸੇ ਤਰ੍ਹਾਂ ਸਿਮਰਨਜੀਤ ਸਿੰਘ ਮਾਨ ਵਾਲਿਆਂ। ਹੁਣ ਰਹੀ ਗੱਲ ਗਵੱਈਆਂ ਦੀ, ਕਲਾਕਾਰਾਂ ਦੀ, ਉਹਦੇ 'ਚ ਪਹਿਲਾਂ ਵੀ ਕਲਾਕਾਰ ਸੀ, ਸਿੱਦੀਕੀ ਜਿੱਤੇ ਸੀ, ਮੁਹੰਮਦ ਸਿੱਦੀਕੀ ਪਿਛਲੀ ਵਾਰੀ ਕਾਂਗਰਸ ਤੋਂ ਜਿੱਤੇ ਸੀਗੇ, ਤੇ ਐਤਕੀ ਪਹਿਲਾਂ ਤੇ ਸਭ ਤੋਂ ਕਲਾਕਾਰ ਲੈ ਆਂਦਾ ਮਾਨ ਉਹਨਾਂ ਨੇ, ਬੜਾ ਵੇਲੇ ਸਿਰ ਹੀ ਚੱਲ ਪਏ ਉਹ ਕਰਮਜੀਤ ਸਿੰਘ ਅਨਮੋਲ। ਮੈਂ ਤੇ ਬਹੁਤਾ ਮਤਲਬ ਇਹਨਾਂ ਦੀ ਕਲਾਕਾਰੀ ਸੱਚੀ ਗੱਲ ਹੈ ਇਮਾਨਦਾਰੀ ਨਾਲ ਬਹੁਤੀ ਦੇਖੀ ਨਹੀਂ, ਜਦੋਂ ਹੁਣ ਕੈਂਡੀਡੇਟ ਖੜੇ ਹੋ ਗਏ ਦੇਖਣਾ ਸਮਝਣਾ ਉਹ ਸਾਰਾ ਸਾਡਾ ਮਤਲਬ ਬਣ ਜਾਂਦਾ, ਤੇ ਲੋਕਾਂ ਦਾ ਵੀ ਆ ਵੀ ਬੜੇ ਤਕੜੇ ਕਲਾਕਾਰ ਆ, ਠੀਕ ਆ, ਉਹ ਉੱਥੇ ਖੜੇ। ਜਦੋਂ ਇਹ ਖੜੇ ਹੋ ਗਏ ਤੇ ਫਿਰ ਦੂਜੇ ਪਾਸੇ BJP ਨੇ ਸੋਚਿਆ ਵੀ ਸਾਡੇ ਕੋਲ ਕਿਹੜਾ, ਸਾਡੇ ਕੋਲ ਤੇ ਜਿੱਤਿਆ ਹੋਇਆ ਕਲਾਕਾਰ ਹੈ, ਇਹ ਤੇ ਪਹਿਲੀ ਵਾਰੀ ਖੜਾ ਹੋਇਆ। ਇਹਨਾਂ ਨੇ ਲਿਆ ਕੇ ਤੇ ਹੰਸ ਜੀ ਨੂੰ ਉੱਥੇ ਬਿਠਾ ਦਿੱਤਾ। ਹੰਸਰਾਜ ਹੰਸ ਇੱਕ ਜਿਸ ਤਰ੍ਹਾਂ ਬਾਲਮੀਕੀ ਬਰਾਦਰੀ ਚੋਂ ਜਾਂ ਜਿਨ੍ਹਾਂ ਦਾ ਮਤਲਬ ਤੁਸੀਂ ਰੂਟ ਤੇ ਪਿੰਡਾਂ 'ਚ ਮਜ਼੍ਹਬੀ ਸਿੱਖ ਕਹਿ ਦਿੰਦੇ ਆ, ਸ਼ਹਿਰਾਂ 'ਚ ਬਾਲਮੀਕੀ ਕਹਿ ਦਿੰਦੇ, ਇਸ ਕਿਸਮ ਦੀ ਬਰਾਦਰੀ ਜਿਹੜੀ ਇੱਕ ਬੜੀ ਮਿਲੀਟੈਂਟ ਬਰਾਦਰੀ, ਉਹਨਾਂ ਦਾ ਆਪਣਾ ਇਤਿਹਾਸ ਆ ਭਾਈ ਜੈਤਾ ਦਾ, ਇਹਨਾਂ ਦਾ ਇਸ ਕਿਸਮ ਦਾ। ਤਾਂ ਉਹ ਸੁਖਵਿੰਦਰ, ਇਹ ਜਿਹੜਾ ਇੱਕ ਸੂਫੀਆਨਾ ਵੀ ਇੱਕ ਨਕੋਦਰ ਦੇ ਨੇੜੇ ਕੋਈ ਜਗ੍ਹਾ ਹੈਗੀ ਜਿੱਥੇ ਇਹ ਹੰਸਰਾਜ ਹੰਸ ਉਸ ਦੇ ਗੱਦੀ ਨਸ਼ੀਨ ਵੀ ਹੈਗੇ ਆ ਕਿ ਜਿਹੜੀ ਸੂਫੀਆਨਾ ਲੈਗੇਸੀ ਦੇ ਹੈ। ਔਰ ਲੋਕਾਂ ਨੂੰ ਮੈਂ ਤੇ ਆਪ ਬੜਾ ਇਹਨਾਂ ਦਾ ਫੈਨ, ਚੰਗਾ ਗਾਉਂਦੇ ਆ, ਕਲਾਸੀਕਲ ਰਾਗਾਂ ਨਾਲ ਗਾਉਂਦੇ ਆ। ਅਸੀਂ 2014 ਚ ਇਹਨਾਂ ਦੇ ਘਰ ਜਾ ਕੇ ਇਹਨਾਂ ਨੂੰ ਮਿੰਨਤਾਂ ਵੀ ਕੀਤੀਆਂ ਸੀ ਵੀ ਸਾਡੇ ਕੈਂਡੀਡੇਟ ਬਣ ਜਾਓ, ਉਦੋਂ ਇਹ ਨਹੀਂ ਬਣੇ ਔਰ ਬਣੇ ਨਹੀਂ, ਜਿਸ ਕਰਕੇ ਮੈਂ ਕਿਉਂਕਿ ਸਾਡਾ ਹੈੱਡ ਆਫਿਸ ਜਲੰਧਰ ਹੀ ਸੀ। ਯਾਨੀ ਤੁਸੀਂ ਕਦੀ ਸੋਚਿਆ ਹੈ ਕਿ ਬੰਦੇ ਨੂੰ ਘਰ ਜਾ ਕੇ ਮਿੰਨਤ ਕੀਤੀ ਜਾਵੇ ਵੀ ਭਾਈ ਸਾਡੀ ਪਰਚੀ ਲੈ ਲਾ? ਉਹ ਜਿਹੜੀ ਬਾਅਦ ਵਿੱਚ ਬੱਚੀ ਨੂੰ ਅਸੀਂ ਦਿੱਤੀ ਕਿਸੇ ਨੂੰ, ਤੇ ਉਹ ਕਾਫੀ ਵੋਟਾਂ ਲੈ ਗਈ ਸੀ। ਤੇ ਜੇ ਇਹ ਉੱਥੇ ਹੁੰਦਾ, ਇਹਨੇ ਪੱਕਾ ਜਿੱਤ ਜਾਣਾ ਸੀ ਹੰਸਰਾਜ ਹੰਸ ਨੇ। ਤੇ ਹਾਂ ਕਰਕੇ ਬਾਅਦ ਵਿੱਚ ਨਾ ਇਹ ਇਸ ਕਰਕੇ ਕਰਤੀ ਕਿ ਜੀ ਉਦੋਂ ਅਕਾਲੀ ਦਲ ਚ ਸੀ ਕਿ sukhbir singh badal ਹੁਣੀ ਆਏ ਸੀਗੇ, ਤੇ ਜਦੋਂ ਰਾਜਾ ਕਹਿੰਦੇ ਕਿ ਚੱਲ ਕੇ ਘਰੇ ਆ ਜਾਏ ਫਿਰ ਸਾਨੂੰ ਨਾ ਕਰਨੀ ਮੁਸ਼ਕਲ ਹੁੰਦੀ ਹੈ, ਇਸ ਕਰਕੇ ਉਹ ਫਿਰ ਛੱਡ ਗਏ ਸਾਡਾ ਕੰਮ। ਚਲੋ ਸਾਨੂੰ ਤੇ ਉਹ ਜੋਤੀ ਮਾਨ ਅਸੀਂ ਖੜੀ ਕੀਤੀ ਸੀਗੀ ਉੱਥੇ, ਲੜਕੀ ਮੇਰਾ ਖਿਆਲ 2 ਲੱਖ ਤੋਂ ਉੱਪਰ ਵੋਟ ਲੈ ਗਈ ਸੀ, ਉਹਨੂੰ ਕੋਈ ਨਹੀਂ ਜਾਣਦਾ, ਬਿਲਕੁਲ ਸਧਾਰਨ, ਜਿਸ ਤਰੀਕੇ ਨਾਲ ਹੁਣ ਵੀ ਕਈ ਕੈਂਡੀਡੇਟ ਇਹੋ ਜਿਹੇ ਹੋਣਗੇ ਪਾਰਟੀਆਂ ਦੇ ਜਿਨ੍ਹਾਂ ਨੂੰ ਕੋਈ ਬਹੁਤਾ ਨਹੀਂ ਜਾਣਦਾ। ਫਾਰ ਇੰਸਟੈਂਸ ਕਾਂਗਰਸ ਦੀ ਜਿਹੜੀ ਅਮਰਜੀਤ ਕੌਰ, ਉਹ ਨਵੀਂ ਹੈਗੀ, ਕੋਈ ਟੀਚਿੰਗ ਲਾਈਨ ਚੋਂ ਪ੍ਰਿੰਸੀਪਲ ਹੈ, ਤੇ ਉਹ ਉੱਥੇ ਖੜੀ ਹੈ। ਉੱਥੇ ਜਾਤ ਬਰਾਦਰੀ ਵੋਟਾਂ ਦੇ ਵਿੱਚ ਬਹੁਤ ਕੰਮ ਕਰਦੀ, ਉਸ ਕਿਸਮ ਦਾ ਮਜ਼੍ਹਬੀ ਸਿੱਖ ਬਰਾਦਰੀ ਬਹੁਤ ਵੱਡੀ ਹੈ, ਸ਼ਾਇਦ ਉਸ ਬਰਾਦਰੀ ਚੋਂ, ਇਸ ਕਰਕੇ ਸ਼ਾਇਦ ਉਹ ਕੈਂਡੀਡੇਟ ਖੜਾ ਕੀਤੀ ਹੋਵੇ। ਮੈਂ ਕਹਿੰਦਾ ਕਿ ਹੰਸਰਾਜ ਹੰਸ ਜਦੋਂ ਹੁਣ ਇੱਥੇ ਫਰੀਦਕੋਟ ਚ ਆ ਗਏ ਆ, ਉਹਨਾਂ ਨੂੰ ਸਮਝ ਲੈਣਾ ਚਾਹੀਦਾ ਸੀ। ਪਹਿਲੀ ਗੱਲ ਤੇ ਵੈਸੇ ਹੀ BJP ਦੇ ਵਿਰੁੱਧ, ਹਾਲਾਂਕਿ ਇਹ ਕਿਸਾਨਾਂ ਦੇ ਹੱਕ 'ਚ ਹੀ ਬੋਲਦੇ ਰਹੇ, BJP ਦੇ ਕੋਈ ਬਹੁਤਾ ਉਸ ਕਿਸਮ ਦੇ ਪੱਕੇ ਕੱਟੜ RSS type ਦੇ ਹੈ ਨਹੀਂ ਗੇ, ਤੇ ਲੈ ਗਏ ਇਹਨਾਂ ਨੂੰ ਮੋਦੀ ਜੀ। ਹੁਣ ਮੈਨੂੰ ਇਸ ਗੱਲ ਦਾ ਬੜਾ ਅਫਸੋਸ ਹੁੰਦਾ ਕਿ ਯਾਰ ਤੁਸੀਂ ਇੱਕ ਬੜੇ ਸੋਹਣੇ ਕਲਾਕਾਰ ਆ ਔਰ ਕਮਿਟਡ ਕਲਾਕਾਰ ਆ, ਅਜੇ ਵੀ ਤੁਸੀਂ ਢੋਲਕੀ ਛੈਣੇ ਲੈ ਕੇ ਮੋਦੀ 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 ਕਰਨੋਂ ਨਹੀਂ ਹਟਦੇ ਕਿ ਦੇਸ਼ ਨੂੰ ਜੇ ਕੋਈ ਬਚਾ ਸਕਦਾ ਤੇ ਮੋਦੀ ਬਚਾ ਸਕਦਾ।
ਹੁਣ ਆਪਣੀਆਂ ਤਾਰੀਫਾਂ ਕਰ ਰਹੇ ਸੀ, ਇੱਕ ਇੰਟਰਵਿਊ ਕਿਸੇ ਚੈਨਲ ਤੇ ਆ ਰਹੀ ਸੀ, ਉਹਨਾਂ ਨੇ ਕਿਉਂਕਿ ਇਹਦੀ ਕਾਰ ਘੇਰ ਲਈ ਸੀ। ਜਿਸ ਤਰ੍ਹਾਂ ਪਿਛਲੀ ਵਾਰੀ ਰੈਲੀ ਦੇ ਵਿੱਚ ਮੋਦੀ ਕਹਿੰਦਾ ਕਿ ਮੈਂ ਬਚ ਗਿਆ, ਸ਼ੁਕਰ ਕਰੋ, ਜਾ ਕੇ ਕਹਿ ਦਿਓ ਆਪਣੇ ਚੀਫ ਮਿਨਿਸਟਰ ਨੂੰ ਕਿ ਮੈਂ ਬਚ ਕੇ ਵਾਪਸ delhi ਜਾ ਰਿਹਾ। ਐਤਕੀ ਇਹਨੇ ਮੋਦੀ ਨੂੰ ਕਹਿਤੀ ਇਹੋ ਹੀ ਗੱਲ ਕਿ ਮੈਂ ਮੁਸ਼ਕਲ ਨਾਲ ਬਚ ਕੇ ਆਇਆ। ਕਹਿੰਦਾ ਮੈਨੂੰ ਗਲੇ ਲਾ ਕੇ ਇੱਕ ਰੋਇਆ ਹੀ ਨਹੀਂ ਮੋਦੀ, ਅੱਥਰੂ ਹੀ ਨਹੀਂ ਕੇਰੇ, ਬਾਕੀ ਸਾਰਾ ਕੁਝ ਕਿ ਆ ਮੇਰਾ ਬੇਟਾ, ਮੇਰਾ ਪੁੱਤ, ਤੂੰ ਚੰਗਾ ਬੜਾ, ਮੇਰਾ ਬਹਾਦਰ ਪੁੱਤ। ਇਹੋ ਜਿਹੀਆਂ ਗੱਲਾਂ ਕਿ ਥਾਪੜਾ, ਉਹਦੇ ਵਰਗਾ ਤੇ ਬੰਦਾ ਹੀ ਕੋਈ ਨਹੀਂ। ਉਹ ਤੇ ਆਪਣਾ ਭਾਸ਼ਣ ਵੀ ਛੱਡਣ ਲਈ ਤਿਆਰ ਸੀ ਕਿ ਮੇਰੀ ਖਾਤਰ ਇੰਨਾ ਡੁੱਬ ਗਿਆ, ਇਸ ਕਰਕੇ ਉਹ ਭਾਸ਼ਣ ਵੀ ਬਹੁਤਾ ਕਮਜ਼ੋਰ ਹੀ, ਬਹੁਤਾ ਤਕੜਾ ਨਹੀਂ ਦੇ ਪਾਇਆ, ਕਿਉਂਕਿ ਉਹਨੂੰ ਅੰਦਰੋਂ ਦੁੱਖ ਹੀ ਇੰਨਾ ਹੋਇਆ ਕਿ ਸਾਡੇ ਬੰਦਿਆਂ ਨਾਲ ਇਹੋ ਜਿਹੀ ਹਾਲਤ ਇੱਥੇ punjab ਦੇ ਅੰਦਰ ਹੋ ਰਹੀ ਹੈ। ਉਹ ਉਸੇ ਪਟਿਆਲੇ ਵਾਲੀ ਸਟੇਜ ਤੇ ਹੰਸਰਾਜ ਹੰਸ ਸੀ, ਉਹ ਖੁਦ ਇਹ ਚੈਨਲ ਦੇ ਉੱਤੇ ਆਪਣੀ ਇੰਟਰਵਿਊ 'ਚ ਇਹੋ ਜਿਹੀਆਂ ਗੱਲਾਂ ਦੱਸ ਰਹੇ। ਭਾਈ ਤੁਸੀਂ ਜਦ ਪਤਾ ਆ, ਤੁਸੀਂ ਆਪਣੀ ਥੋੜੀ ਬਹੁਤ, ਜੇ ਤੁਸੀਂ ਰਾਜਨੀਤੀ 'ਚ ਆਏ ਆ, ਸੁਖਵਿੰਦਰ ਮੈਨੂੰ ਇਸ ਗੱਲ ਦਾ ਬਹੁਤ ਅਫਸੋਸ ਹੈ, ਜੇ ਤੁਸੀਂ ਰਾਜਨੀਤੀ 'ਚ ਆਏ ਤੇ ਮਾੜੀ ਮੋਟੀ ਬੇਸਿਕ ਰਾਜਨੀਤਿਕ ਬੁੱਧੀ ਤੇ ਰੱਖੋ, ਨਹੀਂ ਤੇ ਤੁਸੀਂ ਜਿਹੜੇ ਕੰਮ 'ਚ ਲੱਗੇ ਹੋ ਉਸੇ 'ਚ ਹੀ ਲੱਗੋ। ਜੇ ਕੋਈ ਘੁਮਿਆਰ ਆ, ਉਹ ਘੜੇ ਬਣਾਉਣ 'ਚ ਲੱਗਾ ਤੇ ਉਹਨੂੰ ਉਹਦੇ 'ਚ ਪਰਫੈਕਸ਼ਨ ਕਰਨੀ ਚਾਹੀਦੀ ਹੈ। ਜੇ ਉਹ ਕਹੇ ਕਿ ਮੈਂ ਹੁਣ ਟਰੈਕਟਰ ਵੀ ਬਣਾ ਲੈਣਾ, ਮੈਂ ਇੰਜੀਨੀਅਰ ਵੀ ਬਣ ਗਿਆ ਤੇ ਮੈਂ ਜਾ ਕੇ ਬਿਲਡਿੰਗਾਂ ਵੀ ਖੜੀਆਂ ਕਰ ਲੈਣੀਆਂ, ਸਿਵਲ ਇੰਜੀਨੀਅਰ ਵੀ ਹੈਗਾ, ਇਹ ਫਿਰ ਉਹਦੀ ਨਹੀਂ ਗੱਲ, ਉਹਦੇ ਲਈ ਤੇ ਉਹਨੂੰ ਪ੍ਰੋਪਰ ਉਸ ਕਿਸਮ ਦੀ ਅਭਿਆਸ ਤੇ ਟ੍ਰੇਨਿੰਗ ਤੇ ਪੜ੍ਹਾਈ ਕਰਨੀ ਪਊਗੀ। ਤੁਹਾਡੀ ਕੋਈ ਨਾ ਤੇ ਟ੍ਰੇਨਿੰਗ ਹੈ, ਨਾ ਪੜ੍ਹਾਈ ਹੈ, ਨਾ ਕੋਈ ਊਲ ਜਲੂਲ, ਮੋਦੀ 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 ਕਰੀ ਜਾਂਦੇ ਆ ਤੇ ਦੇਸ਼ ਸਾਰਾ ਤਰਾਹ ਤਰਾਹ ਕਰਿਆ ਵੀ ਮੋਦੀ ਤੋਂ ਬਚਾਓ, ਮੋਦੀ ਤੋਂ ਬਚਾਓ, ਮੋਦੀ ਤੋਂ ਬਚਾਓ। ਦੱਸ ਇਹਨਾਂ ਨੂੰ ਹੁਣ ਕੀ ਕਹੀਏ? ਇਹ ਬੰਦੇ ਚੰਗੇ ਆ, ਕਲਾਕਾਰ ਆ, ਕਲਾ ਦੇ ਮਾਹਰ ਆ, ਪਰ ਲੋਕਾਂ ਦੇ ਹਰਮਨ ਪਿਆਰੇ ਆ, ਪਰ ਗੱਲਾਂ ਕੀ ਕਰਦੇ ਆ? ਪੋਲਿਟਿਕਸ ਚ ਆਉਣਾ ਨਹੀਂ ਚਾਹੀਦਾ। ਜੇ ਆ ਗਏ ਤੇ ਪੁੱਠੀਆਂ ਸਿੱਧੀਆਂ ਨਾ ਗੱਲਾਂ ਕਰੋ, ਵੇਲਾ ਕੱਢ ਲਓ, ਦੜ ਵੱਟ ਜ਼ਮਾਨਾ ਕੱਢ, ਭਲੇ ਦਿਨ ਆਵਣਗੇ। ਚੁੱਪ ਕਰਕੇ ਹਾਰਨਾ ਤੇ ਹੈ ਹੀ ਆ, ਸਵਾਰ ਕੇ ਹਾਰ ਜਾਓ, ਕੀ ਫਰਕ ਪੈਂਦਾ? ਮਤਲਬ ਤੁਸੀਂ ਕਿਹੜੇ ਤੇ ਕਿਹੜੇ ਝੰਡੇ ਚੱਕਦੇ ਹੋਗੇ ਜਦੋਂ ਸਾਰੀ ਜਨਤਾ ਵਿਰੋਧ ਆ? ਤੁਸੀਂ ਉਹ ਇਹ ਫਿਰ ਹੁਣ ਇਹੋ ਜਿਹੀਆਂ ਗੱਲਾਂ ਵੀ ਕਰਤੀਆਂ ਜਿਹੜੀਆਂ ਮਾੜੀਆਂ ਸੀ। ਧਮਕੀਆਂ ਕਿਸਾਨਾਂ ਨੂੰ, ਪਹਿਲਾਂ ਤੇ ਹੱਥ ਪੈਰ ਜੋੜੇ, ਮਤਲਬ ਠੀਕ ਸੀ, ਫਿਰ ਧਮਕੀਆਂ, ਫਿਰ ਉਹ ਤੋਂ ਬਾਅਦ ਮਾਫੀ ਵਾਲੀ ਭਾਸ਼ਾ, ਫਿਰ ਜਾਤੀਗਤ ਲੋਕਾਂ 'ਚ ਵੰਡੀਆਂ ਪਾਉਣੀਆਂ, ਦੱਸ ਦੇਣਗੇ ਮਜ਼ਦੂਰ ਇੰਝ ਆ, ਸਾਡਾ ਭਾਈਚਾਰਾ ਇੰਝ ਆ, ਤੁਸੀਂ ਸਾਡੇ ਭਾਈਚਾਰੇ ਨਾਲ ਇੰਝ ਕਰਦੇ ਆ। ਉਸ ਪਾਸੇ ਨੂੰ ਗੱਲ ਲਿਜਾਣ ਦੀ ਕੋਸ਼ਿਸ਼ ਕੀਤੀ, ਜਿਹੜੀ ਕਿ ਹੋਰ ਮਾੜੀ ਗੱਲ ਸੀ, ਕਿਉਂਕਿ RSS BJP ਤੇ ਇਹ ਗੱਲਾਂ ਕਰੇ ਤੇ ਸਮਝ ਪੈਂਦੀ ਹੈ। ਹੰਸਰਾਜ ਹੰਸ BJP ਵਾਲੀ ਭਾਸ਼ਾ ਬੋਲੇ, ਉਹ ਤੇ ਮਾੜੀ ਗੱਲ ਆ। ਉਹ BJP ਦੀ ਟਿਕਟ ਲੈ ਲਈ, ਠੀਕ ਹੈ, ਸੱਤਾ 'ਚ ਆ ਗਏ, ਪਰ ਤੁਸੀਂ ਉਹ ਕੰਮ ਨਾ ਕਰੋ ਜਿਹੜੇ ਉਹ ਕਰ ਰਹੇ, ਉਹ ਨਹੀਂ ਤੁਸੀਂ ਕਰ ਸਕਦੇ। ਇਸ ਲਈ ਇਸ ਦਾ ਹੰਸਰਾਜ ਦਾ ਤੇ ਜਿਹੜਾ ਮੁਕਾਬਲਾ ਉਹ ਤੇ ਮੁਕਾਬਲੇ ਤੋਂ ਤੇ ਚਲੋ ਉਸ ਕਿਸਮ ਦੇ ਹਿਸਾਬ ਨਾਲ ਬਾਹਰ ਆ। ਚੰਗੀ ਗੱਲ ਇਹ ਆ ਕਿ ਉਹਨਾਂ ਨੇ ਵੈਸੇ ਜਿੱਥੇ ਵੀ ਕਿਸਾਨ ਮਿਲੇ ਆ ਉਹਨਾਂ ਨੂੰ ਕਨਵਿੰਸ ਕਰਨ ਦੀ ਕੋਸ਼ਿਸ਼ ਕੀਤੀ ਆ, ਆਪਣਾ ਬੋਲਡ ਫੇਸ ਰੱਖਿਆ। ਚਲੋ ਕਿਤੇ ਕੁਤਾਹੀਆਂ ਹੋ ਹੀ ਜਾਂਦੀਆਂ ਕੰਮ ਕਰਦਿਆਂ ਦੀਆਂ, ਅਸੀਂ ਤੇ ਉਹ ਪੁਆਇੰਟ ਆਊਟ ਕਰ ਰਹੇ ਹਾਂ ਕਿ ਉਹਦੇ ਤੋਂ ਬਚਣਾ ਚਾਹੀਦਾ, ਕਿਉਂਕਿ ਅਸੀਂ punjab 'ਚ ਰਹਿਣਾ, ਅਸੀਂ ਪੰਜਾਬੀ ਹਾਂ, ਇਹਨਾਂ ਲੋਕਾਂ ਨੇ ਤੁਹਾਡੇ ਅਖਾੜੇ ਦੁਬਾਰਾ ਸੁਣਨੇ।
ਬਿਲਕੁਲ।
ਇਸੇ ਤਰੀਕੇ ਨਾਲ ਜਿਹੜੇ ਕਰਮਜੀਤ ਸਿੰਘ ਅਨਮੋਲ, ਉਹ ਇੱਕ ਕਿਉਂਕਿ ਬੜੇ ਵੇਲੇ ਸਿਰ ਚੱਲ ਪਏ ਫਰੀਦਕੋਟ ਦੇ ਵਿੱਚ। ਪਹਿਲਾਂ ਹੀ ਸ਼ੁਰੂ 'ਚ ਹੀ ਤੁਹਾਨੂੰ ਪਤਾ ਜਿਹੜੀ ਪਹਿਲੀ ਲੋਟ ਸੀ ਉਹਦੇ 'ਚ ਇਹਨੂੰ ਅਨਾਉਂਸ ਕਰਤਾ ਸੀਗਾ। ਉਹਨਾਂ ਨੂੰ ਆਪਣਾ ਮਨਾਦੀ ਕਰਨ ਦਾ, ਜਾਂ ਮਨਾਦੀ ਤੇ ਨਹੀਂ ਕਹਿਣਾ ਚਾਹੀਦਾ, ਜਾਣੀ ਆਪਣੀ ਕੈਂਪੇਨ ਕਰਨ ਦਾ ਕਾਫੀ ਟਾਈਮ ਵੀ ਮਿਲ ਗਿਆ, ਪਰ ਖਰਚਾ ਵੀ ਬਹੁਤ ਹੋ ਜਾਂਦਾ, ਧੂੰਆਂ ਵੀ ਨਿਕਲ ਜਾਂਦਾ ਜਦੋਂ ਲੰਬਾ ਟਾਈਮ ਜ਼ਿਆਦਾ ਮਿਲਦਾ, ਬਹੁਤ ਔਖਾ ਹੁੰਦਾ ਸਸਟੇਨ ਕਰਨਾ। ਹੁਣ ਇੱਕ ਲੇਟੈਸਟ ਨਵੀਂ ਗੱਲ ਆ ਗਈ ਜਿਹਦੇ ਕਰਕੇ ਉਹਨਾਂ ਨੂੰ ਇੱਕ ਤੇ ਨੁਕਸਾਨ ਇਹ ਹੋ ਰਿਹਾ, ਉਹ ਨੁਕਸਾਨ ਇਹ ਹੋ ਰਿਹਾ ਕਿ ਇਹਨਾਂ ਕੋਲ ਜੀ ਬਾਹਰਲੇ ਕਿਸੇ, ਮੇਰਾ canada ਦੀ ਪੀਆਰਸ਼ਿਪ ਆ ਕਿ ਕਿੱਥੋਂ ਦੀ ਪੀਆਰਸ਼ਿਪ ਆ, ਪਰਮਾਨੈਂਟ ਰੈਜ਼ੀਡੈਂਟ ਆ। ਮੈਨੂੰ ਲੋਕ ਕਹਿ ਰਹੇ ਸੀਗੇ ਵੀ ਕਹਿੰਦੇ ਜੇ ਮੰਨ ਲਓ ਇਹਨੂੰ ਅਸੀਂ ਜਿਤਾ ਦਿੰਨੇ ਆ ਤੇ ਪੀਆਰਸ਼ਿਪ ਨੂੰ ਰੱਖਣ ਲਈ ਤੇ ਤੁਹਾਨੂੰ ਅੱਧਾ ਟਾਈਮ ਉੱਥੇ ਰਹਿਣਾ ਪੈਂਦਾ, ਅੱਧਾ ਟਾਈਮ ਇੱਥੇ ਰਹਿਣਾ ਪੈਂਦਾ। ਫਿਰ ਇਹ ਹੁਣ ਇੱਥੇ ਦੇ ਰਹਿਣਗੇ ਕਿ ਉੱਥੇ ਦੇ ਰਹਿਣਗੇ, ਦੋ ਦੇਸ਼ਾਂ ਦੇ ਕਿੱਦਾਂ ਚੱਲੂ ਕੰਮ? ਜਾਂ ਤੇ ਤੁਸੀਂ ਦੇਸ਼ ਭਗਤ ਹੋ ਲਓ, ਭਾਰਤ ਮਾਤਾ ਦੀ ਜੈ, ਵੰਦੇ ਮਾਤਰਮ, ਇੱਥੇ ਰਹਿ ਕੇ kejriwal ਨਾ ਕਰੋ, ਜਾਂ ਤੁਸੀਂ ਉੱਥੇ ਜਾ ਕੇ ਚੋਣਾਂ ਲੜ ਲਓ, ਉੱਥੇ ਵੀ ਪੰਜਾਬੀ ਬਹੁਤ ਆ, ਆਪਣਾ ਭੁੱਸ ਪੂਰਾ ਕਰ ਲਓ। ਹੁਣ ਇਸ ਕਰਕੇ ਇਸ ਗੱਲ ਦਾ ਜਵਾਬ ਕੋਈ ਜਦੋਂ ਮੀਡੀਆ ਵਾਲਿਆਂ ਨੇ ਪੁੱਛਿਆ, ਉਹਨਾਂ ਕੋਲ ਕੋਈ ਸੋਲਿਡ ਜਵਾਬ ਨਹੀਂ ਹੈਗਾ। ਇਹਦਾ ਉਹਨਾਂ ਨੂੰ ਨੁਕਸਾਨ ਹੋਇਆ। ਦੂਜਾ ਨੁਕਸਾਨ ਜੋ ਮੈਂ ਆਪਾਂ ਲੁਧਿਆਣੇ ਬਾਰੇ ਗੱਲ ਕਹੀ ਸੀ, ਟੀਮ ਬੜੀ ਤਗੜੀ ਆ ਪਿੱਛੇ 8 ਬੰਦਿਆਂ ਦੀ, 8 ਆ ਫਰੀਦਕੋਟ ਤੋਂ ਵੀ 9 ਚੋਂ 8 ਜਿੱਤੇ ਹੋਏ aam aadmi party ਦੇ, ਤੇ ਜਿਹੜਾ 9ਵਾਂ ਆ ਉਹ ਰਾਜਾ ਵੜਿੰਗ ਜਿੱਤਿਆ ਸੀ, ਜਿਹੜਾ ਕਿ ਹੁਣ ਲੁਧਿਆਣੇ ਤੋਂ ਕਾਂਗਰਸ ਦਾ ਪ੍ਰਧਾਨ ਵੀ ਹੈ ਤੇ ਕੈਂਡੀਡੇਟ ਵੀ ਖੜਾ ਹੋਇਆ। ਤੇ ਸੁਖਵਿੰਦਰ, ਹਾਂ, ਇਸ ਕਰਕੇ ਇਹ ਜਿਹੜੇ 8 ਆ ਉਹ ਪਿਛਲੀ ਵਾਰੀ ਤੇ ਉਹਨਾਂ ਨੇ ਝਾੜੂ 8 ਨੇ ਮਿਲ ਕੇ ਲਾਇਆ ਤੇ ਕਾਫੀ ਵੋਟਾਂ ਇਕੱਠੀਆਂ ਕਰ ਲਈਆਂ। ਹੁਣ ਉਹ ਜਿਹੜਾ ਲੋਕਾਂ ਦੀਆਂ ਉਮੀਦਾਂ ਸੀ ਉਹ ਦਿੱਕਤ ਤੇ ਆ ਰਹੀ ਹੈ, ਉਹ 8 ਦਾ ਬੋਝ ਵੀ ਚੁੱਕਣਾ ਪੈਣਾ, ਕਿਉਂਕਿ ਇਹ ਤੇ 8 ਚੋਂ ਹੈ ਨਹੀਂ ਕਮਲਜੀਤ ਅਨਮੋਲ। ਲੋਕਾਂ ਦੀਆਂ 8 ਦੇ ਹੀ ਚਰਚੇ ਆ ਉੱਥੇ, 8 ਦੀਆਂ ਹੀ ਮਤਲਬ ਉਹ ਹੁੰਦੀਆਂ ਕਿ ਇਹਨਾਂ ਨੇ ਆਹ ਨਹੀਂ ਕੀਤਾ, ਆਹ ਨਹੀਂ ਕੀਤਾ, ਆਹ ਨਹੀਂ ਕੀਤਾ। ਤੇ ਜਿੱਥੇ ਉਹ 8 ਨੂੰ ਮਦਦ ਕਰ ਰਹੇ ਆ ਕਮਲਜੀਤ ਸਿੰਘ ਅਨਮੋਲ ਨੂੰ, ਪੈਸੇ ਹੋਰ ਸਟ੍ਰੈਟਜਿਕ ਲੌਜਿਸਟਿਕ ਹੁੰਦਾ ਨਾ ਕਿ ਇਕੱਠ ਵੱਠ ਕਰਨਾ, ਉਹ ਖਰਚੇ ਕਰਨੇ, ਉਹ ਕਰਨਗੇ ਕਿਉਂਕਿ ਪਾਰਟੀ ਵੱਲੋਂ ਹੋਊਗਾ ਇਕੱਠ। ਜਦੋਂ kejriwal ਆਊਗਾ ਉਦੋਂ ਵੀ ਉਹ ਕੰਮ ਕਰਨਗੇ। ਉੱਥੇ ਉਹ ਵੋਟ ਤੋੜਨ ਦੇ ਤੇ ਐਂਟੀ ਇਨਕੰਬੈਂਸੀ ਦੇ ਵੀ ਜ਼ਰੀਏ ਬਣ ਜਾਂਦੇ ਆ। ਤੁਹਾਨੂੰ ਯਾਦ ਹੈ ਕਿ ਕਿਸਾਨਾਂ ਦਾ ਖਾਸ ਕਰਕੇ ਉਹ ਰੂਰਲ ਕਨਸਟੀਚੁਐਂਸੀ ਆ ਫਰੀਦਕੋਟ, ਕੋਈ ਬਹੁਤਾ ਅਰਬਨ ਤੇ ਹੈ ਨਹੀਂ, ਤੇ ਬੜੀ ਇਨਕਲਾਬੀ ਵੀ ਹੈਗੀ ਆ। ਮੋਗਾ ਉਹਦੇ ਚ ਪੈਂਦਾ, ਹੋਰ ਪੈਂਦੇ ਆ, ਫਰੀਦਕੋਟ ਆਪਣਾ ਵੀ ਜ਼ਿਲ੍ਹਾ, ਮੋਗੇ ਦੀ ਕਨਸਟੀਚੁਐਂਸੀ ਪੈਂਦੀ ਹੈ, ਇੱਕ ਬਠਿੰਡੇ ਦੀ ਪੈਂਦੀ ਹੈ, ਇੱਕ ਮੁਕਤਸਰ ਦੀ ਪੈਂਦੀ, ਬੜੀ ਲੰਬੀ ਚੌੜੀ ਕਨਸਟੀਚੁਐਂਸੀ ਹੈ। ਇਹਨਾਂ ਦੇ ਵਿੱਚ ਰੂਰਲ ਹੋਣ ਕਰਕੇ ਤੇ ਜਿਹੜੀ ਕਿਸਾਨਾਂ ਦੀ ਵਿਰੋਧਤਾ ਹੋਣ ਕਰਕੇ ਤੇ ਕਿਸਾਨਾਂ ਦੇ ਐਸਕੇਐਮ ਦੇ ਵਿੱਚ ਮੈਂ ਤੁਸੀਂ ਸੁਣਿਆ ਹੋਣਾ ਕੁਝ ਹਿੱਸਿਆਂ ਨੇ ਤੇ 11 ਸਵਾਲ ਇਹਨਾਂ ਨੂੰ ਵੀ ਕਰਤੇ ਆ।
ਹਾਂਜੀ,
ਕਿਸਾਨਾਂ ਦੇ ਵਿੱਚ ਜਿਸ ਤਰੀਕੇ ਨਾਲ ਸ਼ੁਭਕਰਨ ਦੀ ਡੈਥ ਹੋਈ ਆ ਜਾਂ ਬਾਰਡਰਾਂ ਤੇ ਬੈਠੇ ਰਹੇ, ਤੇ ਉਹ aam aadmi party ਦੀ ਸਰਕਾਰ ਨੂੰ ਵੀ ਸਵਾਲ ਕਰ ਰਹੇ ਆ। ਇਸ ਕਰਕੇ ਜਿਹੜੀ ਕਿਸਾਨੀ ਦੀ ਰੋਸ ਵਾਲੀ ਵੋਟ ਹੋਊਗੀ ਉਹ ਕਿੱਥੇ ਪੈਂਦੀ ਆ ਕਿੱਥੇ ਨਹੀਂ ਪੈਂਦੀ, ਉਹਦਾ ਤਾਂ ਚਲੋ ਵੰਡਵੀਂ ਹੀ ਹੋਊਗੀ। ਕੁਛ ਅਕਾਲੀ ਦਲ ਨੂੰ ਜਾ ਸਕਦੀ ਆ, ਕੁਛ ਆਪ ਨੂੰ ਵੀ ਜਾਊਗੀ ਤੇ ਕੁਛ ਵੱਡੀ ਗਿਣਤੀ ਕਾਂਗਰਸ ਨੂੰ ਵੀ ਜਾ ਸਕਦੀ ਹੈ, ਤੇ ਘੱਟੋ ਘੱਟ bjp ਨੂੰ ਤੇ ਨਹੀਂ ਜਾਊਗੀ। ਇਸ ਕਿਸਮ ਦੀ ਡਿਵੀਜ਼ਨ ਹੋਊਗੀ ਉੱਥੇ ਵੀ। ਹੁਣ ਜਿਹੜੀ ਕੈਂਡੀਡੇਟ ਇਹਨਾਂ ਦੀ ਖੜੀ ਹੋਈ ਹੈ ਅਮਰਜੀਤ ਕੌਰ ਸਾਹੋਕੇ ਕਾਂਗਰਸ ਦੀ, ਇਹ ਜ਼ਰੂਰੀ ਹੈ ਦੇਖਣਾ ਕਿ ਮੈਨੂੰ ਲੱਗਦਾ ਕਿ ਉਹਨਾਂ ਦੀ ਜਿੱਥੇ ਬਾਕੀ ਕੁਆਲੀਫਿਕੇਸ਼ਨ ਕੋਈ ਮੈਨੂੰ ਤੇ ਬਹੁਤੀ ਬੈਕਗ੍ਰਾਉਂਡ ਉਹਨਾਂ ਦੀ ਰਾਜਨੀਤਿਕ ਘਰਾਣਿਆਂ ਚੋਂ ਹੋਣਾ ਉਂਝ ਹੋਣਾ ਉਹ ਨਹੀਂ ਹੈਗਾ। ਇਹਨਾਂ ਦਾ ਤੇ ਹੈਗਾ ਸ਼੍ਰੋਮਣੀ ਅਕਾਲੀ ਦਲ ਦਾ, ਉਹਨਾਂ ਦੇ ਜਿਹੜੇ ਪਿਤਾ ਜੀ ਸੀਗੇ ਉਹ ਪਹਿਲਾਂ ਉਸ ਏਰੀਏ ਦੇ ਵਿੱਚ ਰਹੇ ਆ, ਵੱਡੇ ਸਟਾਲਵਾਰਟ ਹਾਂਜੀ ਰਹੇ ਆ, ਪਰ ਇਹ ਨਹੀਂ, ਇਹ ਤੇ ਇੱਕ ਜਿਸ ਤਰ੍ਹਾਂ ਤੁਸੀਂ ਆ ਜਾਂ ਹੋਰ ਆ ਸਧਾਰਨ ਜਿਸ ਤਰ੍ਹਾਂ ਅਨਮੋਲ ਆ ਉਸੇ ਤਰ੍ਹਾਂ ਇਹ ਹੈ। ਤੇ ਅਮਰਜੀਤ ਕੌਰ ਦਾ ਇੱਕੋ ਹੀ ਉਹਨਾਂ ਨੂੰ ਜਿਹੜਾ ਫਾਇਦਾ ਹੋ ਸਕਦਾ ਜੇ ਉਹ ਲੈ ਪਾਏ ਤਾਂ, ਜਾਂ ਕਾਂਗਰਸ ਉੱਥੇ ਤੱਕ ਉਹਨਾਂ ਨੂੰ ਕੰਪੇਨ ਕਰ ਪਾਈ ਤਾਂ, ਉਹ ਹੈ ਉਹਨਾਂ ਦੀ ਜਿਹੜੀ 2 ਲੱਖ ਦੇ ਨੇੜੇ ਤੇੜੇ ਸ਼ਾਇਦ ਵੋਟ, ਮਜ਼ਹਬੀ ਸਿੱਖ ਵੋਟ ਉਸ ਏਰੀਏ 'ਚ ਬੜੀ ਕੰਸੈਂਟਰੇਸ਼ਨ ਆ, ਉਹ ਜੇ ਉਸ ਕਿਸਮ ਦੇ ਲਾਈਨ ਤੇ ਪਈ ਤਾਂ ਉਹਨਾਂ ਨੂੰ ਇੱਕ ਹਲੂਣਾ ਤੇ ਮਿਲ ਸਕਦਾ। ਦੂਜਾ ਉਹਨਾਂ ਨੂੰ ਹਲੂਣਾ ਇਹ ਮਿਲ ਸਕਦਾ ਆ ਕਿ ਜਿਹੜੀ ਜਨਰਲੀ ਰਾਹੁਲ ਜਾਂ ਹੋਰ ਸਾਰੇ ਦੇਸ਼ ਦੇ ਵਿੱਚ ਚੱਲਿਆ ਹੋਇਆ ਕਿ ਨਹੀਂ ਜੀ ਇਹਨਾਂ ਨੂੰ ਨਹੀਂ ਜਿਤਾਉਣਾ, ਤੇ ਦੋਵਾਂ ਚੋਂ ਜਿਤਾਉਣਗੇ। ਵਿਰੋਧਤਾ ਜੇ ਜਦੋਂ ਐਂਟੀ bjp ਪੈਣੀ ਆ ਤੇ ਜਾਂ ਉਹ ਝਾੜੂ ਜਾਂ aam aadmi party ਨੂੰ ਪਾਉਣਗੇ ਜਾਂ ਕਾਂਗਰਸ ਨੂੰ ਪਾਉਣਗੇ। ਅਕਾਲੀ ਦਲ ਦਾ ਤੇ ਕੋਈ ਸੈਂਟਰ ਦੇ ਵਿੱਚ ਅਜੇ ਦਿਖ ਨਹੀਂ ਰਿਹਾ। ਅਕਾਲੀ ਦਲ ਦਾ ਤੇ ਲੋਕਾਂ ਨੂੰ ਇਹ ਵੀ ਲੱਗਦਾ ਕਿ ਸ਼ਾਇਦ ਦੁਬਾਰਾ bjp ਦੇ ਨਾਲ ਕੋਈ ਪੋਸਟ ਪੋਲ ਸਮਝੌਤਾ ਨਾ ਹੋ ਜੇ। ਅੰਦਰੋਂ ਅੰਦਰ ਹੀ ਚਰਚਾਵਾਂ ਚੱਲਦੀਆਂ, ਬਾਹਰ ਕੋਈ ਖੁੱਲ ਕੇ ਨਹੀਂ ਕਹਿ ਰਿਹਾ, ਕਿਉਂਕਿ ਉਹਨਾਂ ਨੂੰ ਲੱਗਦਾ ਕਿ ਅਕਾਲੀ ਦਲ ਬਹੁਤਾ ਅਟੈਕ bjp ਤੇ ਕਰ ਕਿਉਂ ਨਹੀਂ ਰਿਹਾ। ਹੈਗਾ ਤੇ ਹੈ, ਪਰ ਜਿੰਨਾ ਤਾਬੜਤੋੜ ਕਰਨਾ ਚਾਹੀਦਾ, ਜੋ ਪੰਜਾਬੀ ਜਿੰਨਾ ਗੁੱਸਾ ਕਰ ਰਹੇ ਆ, ਤੇ ਉਹਨਾਂ ਦੀ ਉਹ ਨੁਮਾਇੰਦਗੀ ਉੱਥੇ ਉਸ ਕਿਸਮ ਦੀ ਨਹੀਂ ਹੋ ਰਹੀ ਉਸ ਗੁੱਸੇ ਦੀ, ਇਸ ਕਰਕੇ ਤੇ ਇਸ ਲਈ ਰਹਿ ਗਿਆ ਇਹਨਾਂ ਦੇ ਵਿੱਚ। ਇਹਨਾਂ 'ਚ ਜੇ ਉੱਪਰ ਜਾਂ ਥੱਲੇ ਕਿਹੜਾ ਜਾਂਦਾ ਦੋਵਾਂ ਚੋਂ, ਇਹ ਹੁਣ ਡਿਪੈਂਡ ਕਰੂਗਾ ਕਿ ਕਿਹੜਾ ਅਖੀਰ ਤੱਕ ਆਪਣੀ ਕੰਪੇਨ ਨੂੰ ਵੱਡੇ ਪੱਧਰ ਤੇ ਮਜ਼ਬੂਤੀ ਨਾਲ ਅੱਗੇ ਲਿਜਾ ਸਕਦਾ। ਮਾਰਜਨ ਸ਼ਾਇਦ ਬਹੁਤਾ ਨਾ ਹੋਵੇ, ਪਰ ਕਈ ਵਾਰੀ ਕੀ ਹੁੰਦਾ, ਕਈ ਵਾਰੀ ਇੰਜ ਹੋ ਜਾਂਦਾ ਕਿ ਜਦੋਂ ਦੋ ਕੈਂਡੀਡੇਟ ਇੱਕੋ ਜਿਹੇ ਹੀ ਹੋ ਜਾਣ ਤੇ ਬਰਾਬਰ ਬਰਾਬਰ ਦੀਆਂ ਵੋਟਾਂ ਲੈ ਜਾਣ ਤੇ ਬਿੱਲੀਆਂ ਦੀ ਲੜਾਈ 'ਚ ਬਾਂਦਰ ਬਾਜੀ ਮਾਰ ਜਾਂਦਾ, ਤੇ ਜਿਹੜਾ ਤੀਜਾ ਧਿਰ ਆ ਉਹਨੂੰ, ਕਿਉਂਕਿ ਵੋਟਾਂ ਤੇ ਫਸਟ ਪਾਸ ਦਾ ਪੋਸਟ, ਇਹ ਕੋਈ ਜ਼ਰੂਰੀ ਨਹੀਂ ਨਾ ਕਿ ਇੰਨੀ ਪਰਸੈਂਟੇਜ ਲੈਣੀ ਹੈ ਤੇ ਤਾਂ ਹੀ ਜਿੱਤਣਾ। ਇਹ ਕਈ ਵਾਰੀ ਅੱਗੇ ਵੀ ਹੋਇਆ, ਬਹੁਤ ਸਾਰੀਆਂ ਸੀਟਾਂ ਤੇ ਤੁਸੀਂ ਨਜ਼ਰ ਮਾਰੋਗੇ ਪਾਸਟ ਦੇ ਵਿੱਚ ਤੇ ਇੰਜ ਹੋਇਆ। ਤੇ ਇਹ ਹੋ ਸਕਦਾ ਕਿ ਕੋਈ ਤੀਜਾ ਵੀ ਬਾਜੀ ਬਾਈ ਚਾਂਸ ਮਾਰ ਜਾਵੇ। ਬਾਕੀ ਵੋਟਾਂ ਜਿਹੜੀਆਂ ਸਰਬਜੀਤ ਸਿੰਘ ਖਾਲਸਾ ਵੀ ਕਿੰਨੀਆਂ ਲੈ ਜਾਂਦਾ ਉਹਦੇ ਤੇ ਵੀ ਡਿਪੈਂਡ ਕਰੂਗਾ, ਬਹੁਤ ਕੁਝ ਹੋਊਗਾ। ਮਤਲਬ ਇੰਨਾ ਈਜ਼ੀ ਕਲੀਅਰਲੀ ਨਹੀਂ ਕਿ ਫਲਾਨਾ ਜਿੱਤਿਆ ਤੇ ਫਲਾਨਾ ਹਾਰਿਆ, ਡਿਪੈਂਡ ਕਰੂਗਾ ਕਿ ਜਿਹੜੇ 5-6 ਦਿਨ 7 ਦਿਨ ਬਾਕੀ ਬਚੇ ਆ ਉਹਦੇ ਵਿੱਚ ਕਿਹਦੇ ਕਿਹਦੇ ਲੀਡਰ ਆ ਕੇ ਕਿੰਨੀ ਕੁ ਹਨੇਰੀ ਚਲਾਉਂਦੇ ਆ ਤੇ ਲੋਕਾਂ ਦਾ ਮੂਡ ਕਿਵੇਂ ਸੈੱਟ ਕਰਦੇ।
ਅੱਛਾ ਪ੍ਰੋਫੈਸਰ, ਮੈਂ ਇੱਥੇ ਪੜ੍ਹ ਰਿਹਾ ਸੀਗਾ ਕਿ 77 ਦੇ ਵਿੱਚ ਵੱਡੇ ਬਾਦਲ ਸਾਹਿਬ ਪ੍ਰਕਾਸ਼ ਸਿੰਘ ਬਾਦਲ ਇੱਥੋਂ ਜਿੱਤੇ, ਮਤਲਬ ਅਕਾਲੀ ਦਲ ਦਾ ਇਹ ਇੱਕ ਸੇਫ ਸੀਟ ਰਹੀ ਹੈ। ਸੁਖਬੀਰ ਸਿੰਘ ਬਾਦਲ ਨੂੰ ਵੀ ਇੱਥੋਂ ਹੀ ਲਾਂਚ ਕੀਤਾ ਗਿਆ। ਇਹ ਅਕਾਲੀ ਦਲ ਦੇ ਹੱਥੋਂ ਖੁੱਸ ਕਿਵੇਂ ਗਈ ਇਹ ਸੀਟ? ਕਈ ਵਾਰੀ ਸੁਖਬੀਰ ਸਿੰਘ ਬਾਦਲ ਮਤਲਬ ਕਿ ਲਗਾਤਾਰ ਵੀ ਦੋ ਵਾਰ ਜਿੱਤੇ, ਜਾਂ ਮੈਂ ਸਾਰਾ ਕੁਝ ਪੜ੍ਹ ਰਿਹਾ ਸੀਗਾ, ਇੱਕ ਵਾਰੀ ਕਾਂਗਰਸ ਦੇ ਕੈਂਡੀਡੇਟ ਹੱਥੋਂ ਹਾਰ ਦਾ ਸਾਹਮਣਾ ਵੀ ਕਰਨਾ ਪਿਆ, ਜਿਹੜੇ ਆਵਾਜ਼ ਦੇ ਕੌਮ ਸੀ, ਆਵਾਜ਼ ਦੇ ਪੰਜਾਬ ਜਿਨ੍ਹਾਂ ਨੂੰ ਕਿਹਾ ਜਾਂਦਾ ਸੀਗਾ। ਤੇ ਇਹ ਅਕਾਲੀ ਦਲ ਦੇ ਇਸ ਸੀਟ ਤੋਂ ਪਿਛਾਂਹ ਹੋਣਾ ਜਾਂ ਮਤਲਬ ਉਹਨਾਂ ਨੂੰ ਪਿਛਾਂਹ ਧੱਕਣਾ, ਇਹਦਾ ਕੀ ਕਾਰਨ ਸਮਝਿਆ ਜਾਵੇ?
ਹੁਣ ਦੇਖੋ, ਜਦੋਂ ਲੋਕਾਂ ਨੇ ਰਵਾਇਤੀ ਪੋਲਿਟਿਕਸ ਤੋਂ ਪਰਾਂ ਜਾਣਾ ਸੀ ਕਿਉਂਕਿ ਲੋਕੀ ਥੱਕ ਗਏ ਸੀ। 14 ਦੀ ਗੱਲ ਕਰੋ ਤੇ ਸਾਧੂ ਸਿੰਘ ਜਿਤਾਇਆ ਅਸੀਂ ਸੀ, ਮੈਂ ਸੀ। ਅਸਲ 'ਚ ਸਾਧੂ ਸਿੰਘ ਨੂੰ ਅਖੀਰ ਤੱਕ ਜਿਤਾਉਣ ਵਾਲਾ ਮੇਰੀ ਅਹਿਮ ਭੂਮਿਕਾ ਸੀ, ਸਾਰੀ aam aadmi party ਪੰਜਾਬ ਵਾਲੀ ਤੇ ਖਾਸ ਕਰਕੇ ਜਾਣਦੀ, ਕਿਉਂਕਿ ਉਹਦਾ ਕੈਂਡੀਡੇਚਰ ਹੀ ਕੈਂਸਲ ਹੋ ਚੱਲਿਆ ਸੀ। ਦੋ ਹੱਲੇ ਬੋਲੇ ਸੀ ਉਹਦੇ ਤੇ, ਇੱਕ ਇਹ ਤੇ ਕਿ ਇਹਦਾ ਜਾਤੀ ਦਾ ਜਿਹੜਾ ਸਰਟੀਫਿਕੇਟ ਉਹੀ ਗਲਤ ਹੈ, ਉਹਦੀ ਕੰਪਲੇਂਟ ਕਰ ਰਿਹਾ ਹੈ, ਉਹ ਠੀਕ ਰਿਹਾ। ਫਿਰ ਕਹਿੰਦੇ ਜੀ ਇਹ ਤੇ ਦੂਸਰੀ ਬਰਾਦਰੀ ਦਾ ਆ, ਜਿਹੜੀ ਐਸਸੀ ਮੈਜੋਰਿਟੀ ਬਰਾਦਰੀ ਆ ਉਹਦੇ ਚ ਨਹੀਂ, ਇਸ ਕਰਕੇ ਨਹੀਂ ਇਹਨੂੰ ਰਹਿਣ ਦੇਣਾ, ਇਹ ਹਾਰ ਜਾਊਗਾ। ਮੈਂ ਡਾਂਗ ਸੋਟਾ ਚੱਕਿਆ ਸਾਰਿਆਂ ਨੂੰ, ਮੈਂ ਕਿਹਾ ਓਏ ਖਬਰਦਾਰ ਜੇ ਤੁਸੀਂ ਇਹ ਕੰਮ ਸ਼ੁਰੂ ਕੀਤਾ, ਆਪਾਂ ਦੇਸ਼ ਨੂੰ ਇੱਕ ਨਵੀਂ ਰਾਜਨੀਤਿਕ ਸੇਧ ਦੇਣ ਚੱਲੇ ਹਾਂ ਤੇ ਤੁਸੀਂ ਇਹ ਨਿੱਕੀਆਂ ਗੱਲਾਂ 'ਚ ਨਾ ਆਓ। ਉਸ ਤਰ੍ਹਾਂ ਸਾਧੂ ਸਿੰਘ ਹੁਣੀ ਉਦੋਂ ਜਿੱਤੇ ਸੀਗੇ। ਤੇ ਸਾਧੂ ਸਿੰਘ ਹੁਣਾਂ ਨੇ ਥੋੜੀਆਂ ਵੋਟਾਂ ਨਾਲ ਨਹੀਂ, ਮੇਰੇ ਖਿਆਲ 1,72,000 ਕੇ 80,000 ਵੋਟਾਂ ਦੇ ਮਾਰਜਨ ਨਾਲ ਸਾਧੂ ਸਿੰਘ ਜਿਹਨੂੰ ਕੋਈ ਜਾਣਦਾ ਹੀ ਨਹੀਂ ਸੀ, ਜਿਵੇਂ ਹੁਣ ਅਮਰਜੀਤ ਕੌਰ ਖੜੀ ਹੈ ਕਾਂਗਰਸ ਦੀ, ਇਸੇ ਤਰ੍ਹਾਂ ਹੀ ਸੀ ਉਦੋਂ। ਇਹ ਵੋਟਾਂ ਕਿਵੇਂ ਪਾਉਣੀਆਂ ਲੋਕਾਂ ਨੇ, ਇਹ ਤੇ ਲੋਕ ਫਿਰ ਇੱਕ ਹਵਾ ਦੇ ਨਾਲ ਪੈਂਦੀਆਂ। ਸਾਧੂ ਸਿੰਘ ਹੁਣੀ ਖੜੇ ਹੋ ਗਏ, ਉਹਨਾਂ ਕੋਲ ਕੋਈ ਸਾਧਨ ਨਹੀਂ ਸੀ, ਲੋਕਾਂ ਨੇ ਆਪ ਹੀ ਇਲੈਕਸ਼ਨ ਲੜੀ, ਲੋਕਾਂ ਨੇ ਸਗੋਂ ਆਪ ਨਾਲੇ ਪੈਸੇ ਵੀ ਦੇ ਦਿੱਤੇ। ਉਦੋਂ 2014 ਚ ਲੋਕਾਂ ਨੇ ਵੋਟਾਂ ਵੀ ਦਿੱਤੀਆਂ ਤੇ ਨੋਟ ਵੀ ਦਿੱਤੇ। ਇਹ ਅਮੀਰ ਹੋ ਗਏ ਕੈਂਡੀਡੇਟ, ਇਹਨਾਂ ਦੇ ਖਰਚੇ ਨਹੀਂ ਹੋਏ, ਕੰਪੇਨ ਆਪ ਕਰਤੀ ਲੋਕਾਂ ਨੇ। ਇਹ ਬੜਾ ਵਧੀਆ ਸੀਗਾ ਉਦੋਂ। ਇੱਕ ਲੋਕ, ਇਹ ਪੰਜਾਬੀਆਂ ਦੀ ਇੱਕ ਬੜੀ ਖਾਸੀਅਤ ਹੈਗੀ ਆ ਕਿ ਜਦੋਂ ਫਿਰ ਇੱਕ ਫੈਸਲਾ ਕਰ ਲੈਂਦੇ ਆ, ਧੜੱਲੇ ਨਾਲ ਸਿਰੇ ਲਾ ਦਿੰਦੇ ਆ, ਲਾ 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 ਕਰ ਦਿੰਦੇ ਆ।
ਤੇ ਉਦੋਂ ਮੋੜਾ ਪੈ ਗਿਆ, ਕਿਉਂਕਿ ਅਕਾਲੀ ਦਲ BJP ਦਾ ਹਿੱਸਾ ਸੀਗਾ ਤੇ ਇਹ ਬਿਲਕੁਲ ਹੀ ਨਹੀਂ ਸੀ ਪੈਰ ਲੱਗਣੇ, ਤੇ ਅਗਲੀ ਵਾਰੀ ਵੀ ਨਹੀਂ ਲੱਗੇ। ਇਸ ਕਰਕੇ ਜਿਹੜੇ ਤੁਹਾਡਾ ਹੈ ਨਾ ਕਿ ਜਦੋਂ ਰਾਜਨੀਤਿਕ ਵੱਡੀਆਂ ਗਲਤੀਆਂ ਕਰੋਗੇ ਤੇ ਕੇਂਦਰੀ ਸ਼ਕਤੀਆਂ ਨਾਲ ਇੱਕ ਰੀਜਨਲ ਪਾਰਟੀ ਲਗਾਤਾਰ ਕੰਪਰੋਮਾਈਜ਼ ਕਰਕੇ ਚੱਲੂਗੀ, ਤੇ ਫਿਰ ਜਿਹੜਾ ਸੇਕ ਕੇਂਦਰੀ ਪਾਰਟੀ ਨੂੰ ਲੱਗੂਗਾ ਉਹ ਇਹਨਾਂ ਨੂੰ ਵੀ ਲੱਗਣਾ ਸੀ।
ਅੱਛਾ ਪ੍ਰੋਫੈਸਰ, ਇੱਕ ਹੋਰ ਬੜਾ ਖਾਸ ਫੈਕਟਰ ਹੈ ਸੀਟ ਦਾ, ਉਹ ਆਪਾਂ ਮੇਰੇ ਖਿਆਲ 'ਚ ਮੈਨੂੰ ਲੱਗਦਾ ਛੁੱਟ ਹੀ ਜਾਣਾ ਸੀਗਾ ਕਿ ਫਰੀਦਕੋਟ ਦੇ ਵਿੱਚ ਹੀ ਉਹੀ ਇਲਾਕਾ ਜਿੱਥੇ ਬਰਗਾੜੀ ਦੀਆਂ ਬੇਅਦਬੀਆਂ ਹੋਈਆਂ, ਉਹ ਸਾਰਾ ਕੁਝ ਵੀ ਉਹ ਹੁਣ ਵੀ ਅਸਰ ਪਾ ਰਿਹਾ ਇੱਥੇ ਉਵੇਂ ਦਾ?
ਬਿਲਕੁਲ ਅਸਰ ਪਾ ਰਿਹਾ, ਔਰ ਜਿਸ ਦਾ ਅਸਲ 'ਚ ਖਮਿਆਜਾ ਉਹ aam aadmi party ਨੂੰ ਵੀ ਭੁਗਤਣਾ ਪਊਗਾ ਇੱਕ ਹਿੱਸੇ ਦੇ ਵਿੱਚ, ਬਿਲਕੁਲ ਪਊਗਾ ਕਿ ਉੱਥੇ ਤੇ ਜਾ ਕੇ ਕਿੰਨੇ ਤੇ ਮੁੜ ਕੇ ਮੋਰਚੇ ਲੱਗ ਚੁੱਕੇ ਆ। ਇਹਨਾਂ ਦਾ ਆਪਣਾ aam aadmi party ਦਾ MLA ਜਾ ਕੇ ਵਿਜੇ ਕੁਮਾਰ, ਵਿਜੇ ਪ੍ਰਤਾਪ ਸਿੰਘ ਜਾ ਕੇ ਉੱਥੇ ਕਿੰਨੀਆਂ ਮੀਟਿੰਗਾਂ ਉੱਥੇ ਐਡਰੈਸ ਕਰ ਚੁੱਕਾ, ਪ੍ਰੈਸ ਕਾਨਫਰੰਸਾਂ ਕਰ ਚੁੱਕਾ, ਆਪਣੀਆਂ ਵੀਡੀਓ ਪਾ ਚੁੱਕਿਆ ਕਿ ਭਾਈ ਇਹਨਾਂ ਨੇ ਕੁਝ ਨਹੀਂ ਕੀਤਾ, ਨਾ ਇਹਨਾਂ ਨੇ ਕਰਨਾ, ਮੈਨੂੰ ਕੋਈ ਉਮੀਦ ਨਹੀਂ ਹੈ, ਇਹ ਰਲ ਗਏ ਆ, ਇਹ ਉਹੋ ਜਿਹੇ ਨਿਕਲੇ। ਇਹ ਗੱਲਾਂ ਦਾ ਵੀ ਅਸਰ ਇੱਕ ਸੈਕਸ਼ਨ ਕੋਟਕਪੂਰੇ ਦੇ ਸੈਕਸ਼ਨ ਜਿੱਥੇ ਉਹ ਸਾਰਾ ਹੈਗਾ ਉਹ ਅਸਰ ਜਾਊਗਾ। ਹੁਣ ਦੇਖਦੇ ਹਾਂ ਕਿ ਬਹੁਤ ਬਹੁਤ ਕੁਝ ਹੁੰਦਾ, ਜਿਹੜੀਆਂ ਇਲੈਕਸ਼ਨਾਂ ਜਦੋਂ ਵੋਟਾਂ ਪੈਂਦੀਆਂ ਨਾ, ਉਹਦੇ 'ਚ ਪ੍ਰਚਾਰ ਤੋਂ ਲੈ ਕੇ ਪੈਸੇ ਤੋਂ ਲੈ ਕੇ ਕਿਹੜੇ ਕਿਹੜੇ ਲੀਡਰ ਆਉਂਦੇ ਵੱਡੇ ਛੋਟੇ, ਉਹਦੇ ਤੋਂ ਲੈ ਕੇ ਹਵਾ ਕਿਹੜੀ ਬਣਾ ਲੈਂਦਾ, ਮੀਡੀਆ 'ਚ ਕਿਹੜਾ ਪ੍ਰਭਾਵ ਆਪਣਾ ਚੰਗੇ ਤਰੀਕੇ ਨਾਲ ਜਮਾ ਜਾਂਦਾ, ਕਿਉਂਕਿ ਮੀਡੀਆ ਵੀ ਇਹਨਾਂ ਦਿਨਾਂ 'ਚ ਉਹਨਾਂ ਦੀ ਵੀ ਇੱਕ ਸੈਕਸ਼ਨ ਦੀ ਵਾਢੀ ਪਈ ਹੁੰਦੀ ਆ ਪੂਰੀ, ਇਹ ਸਾਂਭਣਾ ਹੁੰਦਾ ਸਾਰਾ ਸਾਰਾ ਕੁਝ, ਤੇ ਉਹ ਲੱਗੇ ਹੁੰਦੇ ਆ। ਉੱਥੇ ਵੀ ਸੌਖਾ ਨਹੀਂ ਆਪਣੀ ਖਬਰ ਲਵਾਉਣੀ, ਉਹ ਕਿਹੜਾ ਲਵਾ ਜਾਂਦਾ ਖਬਰਾਂ। ਫਿਰ ਜਾਤ ਬਰਾਦਰੀ ਧਰਮ ਨਿੱਜੀ ਕੰਮ, ਇਹ ਬਹੁਤ, ਫਿਰ ਡੇਰੇ, ਕਈ ਕੁਛ, ਇੱਕ ਕੰਮ ਨਹੀਂ ਹੁੰਦਾ, ਇਹ ਸਾਰਾ ਮਿਲਾ ਕੇ ਫਿਰ ਜਾ ਕੇ ਵੋਟਾਂ ਦਾ ਫੈਸਲਾ ਵੋਟਰ ਕਰਦਾ। ਜਿਹੜੀ ਲਾਸਟ 2 ਦਿਨਾਂ ਦੀ ਕੰਪੇਨ ਹੈ ਉਹ ਤੇ ਸਿਰੇ ਹੀ ਲਾ ਦਿੰਦੀ ਆ। ਜਦੋਂ ਤੁਸੀਂ ਕੰਪੇਨ ਬੰਦ ਕਰ ਦਿੰਦੇ ਆ ਫਿਰ ਦੂਜੀ ਕੰਪੇਨ ਸ਼ੁਰੂ ਹੋ ਜਾਂਦੀ ਅੰਡਰਗਰਾਉਂਡ ਘਰੋਂ ਘਰੀ। ਉਹ ਪਹਿਲਾਂ ਹੀ ਤਿਆਰੀਆਂ ਖਿੱਚੀਆਂ ਹੁੰਦੀਆਂ ਵੀ ਕਿਹਨੇ ਕਿੱਥੇ ਪਹੁੰਚਣਾ ਤੇ ਕਿਹਨੂੰ ਕਿਹਨੇ ਕੰਟੈਕਟ ਕਰਨਾ, ਉਹ ਸਾਰਾ ਉਹ ਫਿਰ ਜਿਹੜਾ ਤਕੜਾ ਹੁੰਦਾ ਉਹ ਕੰਮ ਖਿੱਚ ਜਾਂਦਾ। ਪਰ ਇਹ ਕਿਉਂਕਿ ਰਿਜ਼ਰਵ ਸੀਟ ਹੈ ਫਰੀਦਕੋਟ ਦੀ, ਇੱਥੇ ਉਹ ਕੰਮ ਤੇ ਜ਼ਿਆਦਾ ਨਹੀਂ ਚੱਲੂਗਾ। ਉਹ ਲੁਧਿਆਣੇ ਵਰਗੀ ਜਾਂ ਹੋਰ ਵੱਡੀਆਂ ਸੀਟਾਂ ਤੇ ਜਿੱਥੇ ਪੈਸੇ ਵਾਲੇ ਵੱਡੇ ਖੜੇ ਆ, ਉੱਥੇ ਉਹ ਲਾਸਟ ਬਿਟ ਜਿਹੜੀ ਕੰਪੇਨ ਆ ਉਹ ਵੀ ਕਾਫੀ ਵੋਟਾਂ ਨੂੰ ਅਸਰ ਪਾ ਜਾਂਦੀ ਆ, ਉਹ ਵੀ ਕਰ ਸਕਦੇ। ਪਰ ਜੇ ਹਨੇਰੀ ਚੱਲੀ ਹੋਵੇ ਤੇ ਫਿਰ ਲੋਕ ਰਾਹਤ ਵੀ ਜੇਬਾਂ 'ਚ ਪਾ ਲੈਂਦੇ ਆ, ਜਿਹੜਾ ਰਾਹਤਕਾਰੀ ਸਿਸਟਮ ਆ ਉਹਦਾ ਹਿੱਸਾ ਵੀ ਬਣ ਜਾਂਦੇ ਆ, ਤੇ ਨਾਲ ਕਹਿੰਦੇ ਆ ਨਹੀਂ ਵੋਟ ਤੇ ਆਪਾਂ ਮਰਜ਼ੀ ਨਾਲ ਦੂਸਰੇ ਪਾਸੇ ਪਾਉਣੀ। ਉਹ ਇਹ ਵੀ ਕੰਮ ਆਪਾਂ 2022 ਚ ਚੱਲਦਾ ਦੇਖਿਆ।
ਬਿਲਕੁਲ, ਚਲੋ ਜਿੰਨਾ ਕੁ ਹੋ ਸਕਿਆ ਅਸੀਂ ਲੁਧਿਆਣਾ ਤੇ ਫਰੀਦਕੋਟ ਸੀਟ ਬਾਰੇ ਚਰਚਾ ਕੀਤੀ ਹੈ। ਮੇਨ ਮੇਨ ਗੱਲ ਜਿਹੜੀ ਹੈ ਉਹ ਤੁਹਾਡੇ ਤੱਕ ਪਹੁੰਚਦੀ ਕੀਤੀ ਹੈ। ਹੁਣ ਲੋਕ ਤੈਅ ਕਰਨਗੇ ਕਿ ਕਿਹਨੂੰ ਉਹਨਾਂ ਨੇ ਉਮੀਦਵਾਰ ਚੁਣਨਾ ਹੈ, ਕਿਹੜੇ ਮੁੱਦਿਆਂ ਦੇ ਉੱਤੇ ਕਿੱਥੋਂ ਕਿਵੇਂ VOTING ਹੁੰਦੀ ਹੈ, ਇਹ ਲੋਕਾਂ ਦੇ ਹੱਥ ਵਿੱਚ ਹੈ। ਆਪਣੇ ਵਿਚਾਰ ਕਮੈਂਟ ਜ਼ਰੂਰ ਕਰਿਓ। ਸ਼ੁਕਰੀਆ ਪ੍ਰੋਫੈਸਰ ਸਾਹਿਬ, ਧੰਨਵਾਦ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ ਤੁਹਾਡਾ, ਤੁਹਾਡੀ ਸਾਰੀ ਟੀਮ ਦਾ, ਸਾਡੇ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ।